ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ ਸਾਥੀਓ, ਮੈਂ Harpreet kaur dhuri. ਸੋ ਸਾਥੀਓ, ਕਾਲੇ ਪਾਣੀਆਂ ਨੂੰ ਲੈ ਕੇ ਸੱਚਾਈ ਸਾਹਮਣੇ ਆ ਚੁੱਕੀ ਆ, ਕਿਉਂਕਿ ਇਹ ਤਾਂ ਹੋਣਾ ਹੀ ਸੀਗਾ। ਜਿਹੜੇ ਪ੍ਰਵਾਸੀਆਂ ਨੂੰ ਆਪਦੇ ਜਵਾਈ ਬਣਾ ਕੇ ਪੰਜਾਬ ਦੇ ਅੱਗੇ ਖੜਾ ਕਰਨ ਦੀ ਗੱਲ ਕਰਦੇ ਸੀਗੇ, ਅੱਜ ਉਹਨਾਂ ਦੀਆਂ ਲੱਤਾਂ ਭਾਰ ਨਹੀਂ ਝੱਲੀਆਂ, ਉਹਨਾਂ ਨੇ ਆਪਦੇ ਸਾਹਮਣੇ ਸੱਚਾਈ ਰੱਖ ਦਿੱਤੀ ਆ। ਉਹਨਾਂ ਨੇ ਆਪਣੇ ਸਾਹਮਣੇ, ਪੰਜਾਬ ਦੇ ਸਾਹਮਣੇ ਸੱਚਾਈ ਬਿਆਨ ਕਰ ਦਿੱਤੀ ਆ, ਬਿਆਨਬਾਜ਼ੀ ਕਰ ਦਿੱਤੀ ਆ ਵੀ ਸੱਚਾਈ ਵਿੱਚੋਂ ਕੀ ਆ। ਇੱਕ ਕਮੇਡੀਅਨ, ਇੱਕ ਚੁਟਕਲੇ ਸੁਣਾਉਣ ਵਾਲਾ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ, ਜਿਹਦੀ ਸਹਿ ਤੇ ਪੰਜਾਬ ਨੂੰ ਜ਼ਹਿਰ ਪਿਆਇਆ ਜਾ ਰਿਹਾ, ਪੰਜਾਬ ਨੂੰ ਖਤਮ ਕੀਤਾ ਜਾ ਰਿਹਾ, ਜਿਹਦੀ ਸਹਿ ਤੇ, ਉਹਦੀ ਸਹਿ ਤੇ ਹੀ ਇਹ ਸਾਰਾ ਕੰਮ ਹੋ ਰਿਹਾ। ਪੰਜਾਬ ਸਰਕਾਰ ਕਹਿ ਰਹੀ ਆ ਵੀ ਪੰਜਾਬ ਨੂੰ ਖਤਮ ਕਰ ਦਿਓ ਤੇ ਇੱਥੇ ਪ੍ਰਵਾਸੀ ਮਜ਼ਦੂਰ ਜਿਹੜੇ ਹੈਗੇ ਨੇ, ਸਾਡੇ ਜਮਾਈ ਨੇ, ਉਹ ਪੰਜਾਬ ਦੇ ਵਿੱਚ ਰਹਿਣੇ ਚਾਹੀਦੇ ਨੇ, ਵੱਧ ਤੋਂ ਵੱਧ ਤੁਸੀਂ ਲੈ ਕੇ ਆਓ ਲੱਖਾਂ ਦੇ ਵਿੱਚ। ਸੋ ਮੈਂ ਇੱਕ ਵੀਡੀਓ ਤੁਹਾਡੇ ਸਾਹਮਣੇ ਦਿਖਾਉਣਾ ਚਾਹੁੰਦੀ ਹਾਂ ਤੁਹਾਨੂੰ, ਗੌਰ ਨਾਲ ਸੁਣਿਓ ਸਾਥੀਓ।
ਅੱਜ ਜੇ ਟੈਕਸ ਦੇਣ ਦੀ ਗੱਲ ਕਰੀਏ, ਅਸੀਂ ਟੈਕਸ ਪਿਆ ਪਚੱਤਰ ਕਰੋੜ ਰੁਪਇਆ ਹਰ ਸਾਲ ਸਾਡੀ ਡਾਈਂਗ ਇੰਡਸਟਰੀ ਟੈਕਸ ਦਿੰਦੀ ਹੈ ਪੰਜਾਬ ਸਰਕਾਰ ਨੂੰ। ਮੈਂ ਲੱਖਾ ਸਿਧਾਣਾ ਔਰ ਕਾਲੇ ਮੋਰਚੇ ਨੂੰ ਪੁੱਛਣਾ ਚਾਹੁੰਦਾ, ਤੁਹਾਡਾ ਕੀ ਇਨਕਮ ਆਫ ਸੋਰਸ ਹੈ?
ਹੁਣ ਮੈਨੂੰ ਦੱਸੋ।
ਪਚੱਤਰ ਕਰੋੜ ਰੁਪਇਆ ਟੈਕਸ ਦੇ ਰਹੇ ਨੇ ਸਰਕਾਰ ਨੂੰ। ਸਰਕਾਰ ਸਿਰਫ ਇੱਕ ਗਾਂਧੀ ਦਾ ਨੋਟ ਦੇਖ ਰਹੀ ਆ। ਪੰਜਾਬ ਦੀ ਜਿਹੜੀ ਨੌਜਵਾਨ ਪੀੜ੍ਹੀ ਆ, ਜਿਹੜਾ ਪੰਜਾਬ ਆ, ਉਹ ਮਰੇ ਖਪੇ, ਉਹਨੂੰ ਕੁਛ ਮਰਜ਼ੀ ਹੋਵੇ, ਉਹਨੇ ਕੋਈ ਵੀ ਲੈਣਾ ਦੇਣਾ ਨਹੀਂ। ਉਹਨੂੰ ਸਿਰਫ ਇੱਕ ਪੈਸਾ, ਇੱਕ ਵੋਟ ਤੱਕਰ ਮਤਲਬ ਆ। ਪੈਸਾ ਇਹ ਲੋਕ ਦੇਣਗੇ ਜਿਹੜੇ ਫੈਕਟਰੀਆਂ ਵਾਲੇ ਨੇ, ਜਿਹੜੇ ਪੰਜਾਬ ਨੂੰ ਨਿਰਾ ਗੰਦ ਪਿਆ ਰਹੇ ਨੇ, ਤੇ ਵੋਟ ਪੰਜਾਬ ਸਰਕਾਰ, ਮੁੱਖ ਮੰਤਰੀ ਸਰਕਾਰ ਭਗਵੰਤ ਮਾਨ ਜੀ ਦੇ, ਜਿਹੜੇ ਜਿਨ੍ਹਾਂ ਦੇ ਉਹ ਮਤਲਬ ਕਿ ਜਵਾਈ ਬਣਾ ਕੇ ਜਿਨ੍ਹਾਂ ਨੂੰ ਪ੍ਰਵਾਸੀਆਂ ਨੂੰ ਉਰੇ ਲੈ ਕੇ ਆ ਰਹੇ ਨੇ, ਵੋਟ ਉਹ ਪਾਉਣਗੇ। ਮੈਂ ਸਿੱਧਾ ਪੰਜਾਬੀ ਚ ਕਹੂੰਗੀ ਇਹ ਗੱਲ।
ਸੋ ਪੰਜਾਬੀਓ, ਸਾਨੂੰ ਜਾਗਣ ਦੀ ਲੋੜ ਆ। ਸਾਨੂੰ ਸੁੱਤੇ ਜੇ ਸੁੱਤੇ ਪਏ ਰਹਿ ਗਏ ਨਾ ਜੇ ਅਸੀਂ, ਤਾਂ ਸੁੱਤੇ ਹੀ ਰਵਾਂਗੇ। ਜਿਹੜੀ ਆਉਣ ਵਾਲੀ ਪੀੜ੍ਹੀ ਆ, ਆਉਣ ਵਾਲੀਆਂ ਨਸਲਾਂ ਨੇ, ਉਹ ਮੇਥੋਂ ਸਟਾਮ 'ਤੇ ਲਿਖ ਕੇ ਲੈ ਲਓ, ਉਹ ਬਿਲਕੁਲ ਵੀ ਲੜਾਈ ਨਹੀਂ ਲੜ ਸਕਦੀਆਂ। ਬਹੁਤ ਜ਼ਿਆਦਾ ਆਪਣੇ ਜਿਹੜੀ ਨੌਜਵਾਨ ਪੀੜ੍ਹੀ ਆ, ਜਿਹੜੀ ਨਵੀਂ ਪਨੀਰੀ ਆ, ਉਹ ਬਹੁਤ ਜ਼ਿਆਦਾ ਕਮਜ਼ੋਰ ਆ, ਉਹ ਨਹੀਂ ਲੜਾਈ ਲੜ ਸਕਦੀ। ਨਹੀਂ ਸਾਡੇ ਬੱਚੇ ਲੜ ਸਕਦੇ ਇਹਨਾਂ ਨਾਲ, ਪ੍ਰਵਾਸੀਆਂ ਨਾਲ। ਇਹ ਸਾਡੀ ਜਿਹੜੀ ਜਨਰੇਸ਼ਨ ਆ, ਸਾਡੀ ਜਿਹੜੀ ਪੀੜ੍ਹੀ ਆ, ਅਸੀਂ ਲੜ ਸਕਦੇ ਹਾਂ ਲੜਾਈ। ਸੋ ਸਾਥੀਓ, ਵੱਧ ਤੋਂ ਵੱਧ ਚੜ੍ਹ ਕੇ ਕੱਲ੍ਹ ਨੂੰ ਤਿੰਨ ਦਸੰਬਰ ਨੂੰ ਲੁਧਿਆਣੇ ਪਹੁੰਚੋ। ਇਹ ਇਕੱਲੇ ਇਕੱਲੇ ਦੀ ਲੜਾਈ ਨਹੀਂ, ਇਹ ਆਪਣੀ ਪੂਰੇ ਪੰਜਾਬ ਦੀ ਲੜਾਈ ਆ। ਇਹ ਆਪਾਂ ਆਪਦੇ ਪਿੱਛੇ ਜਾਣਾ, ਆਪਾਂ ਨੇ ਕਿਸੇ ਪਿੱਛੇ ਨਹੀਂ ਜਾਣਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।